ਇਸ ਸਥਾਨ ਤੇ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਸੀਗਾ, ਅਚਾਨਕ ਜਿਹੜਾ ਅਧਿਕਾਰੀਆਂ ਨੇ ਆ ਕੇ ਇੱਥੇ ਪੀਲਾ ਪੰਜਾ ਜਿਹੜਾ ਚਲਾ ਦਿੱਤਾ ਹੈ।
ਉਹ ਕਹਿੰਦਾ ਮੈਂ ਪੰਜਾਹ ਨਿਸ਼ਾਨ ਸਾਹਿਬ ਪਹਿਲਾਂ ਪੱਟ ਚੁੱਕਿਆ। ਜਿਹੜਾ ਇਹਨਾਂ ਦਾ ਅਧਿਕਾਰੀ ਹਰਬੰਸ ਸਿੰਘ ਜਿਹੜਾ ਪਟਵਾਰੀ ਆ।
ਉਹ ਅਧਿਕਾਰੀ ਤਾਂ ਕਹਿ ਰਹੇ ਸੀਗੇ ਕਿ ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ, ਜਿਹੜੇ ਆ ਨਿਸ਼ਾਨ ਸਾਹਿਬ ਲਗਾ ਕੇ ਜਿਹੜਾ ਸਥਾਨ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਅਸੀਂ ਪੰਜਾਬੀ ਹਾਂ, ਅਸੀਂ ਕੋਈ ਬਿਹਾਰ ਤੋਂ ਜਾਂ ਯੂਪੀ ਤੋਂ ਆ ਕੇ ਨਹੀਂ ਉਰੇ ਰਹਿ ਰਹੇ ਹੈਗੇ। ਜੇ ਇਹ ਕਬਜ਼ੇ ਦੀ ਗੱਲ ਕਰਦੇ ਨੇ, ਪਹਿਲਾਂ ਬਿਹਾਰ ਤੋਂ ਵਾਰ ਯੂਪੀ ਤੋਂ ਕਬਜ਼ਾ ਛਡਾਉਣ।
ਜਿਹੜੇ ਅਧਿਕਾਰੀ ਮੌਕੇ ਤੇ ਪਹੁੰਚੇ ਸੀ ਉਹਨਾਂ ਤੇ ਕੀ ਐਕਸ਼ਨ ਹੋਇਆ, ਕੀ ਉਹਨਾਂ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ?
ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ।
ਉਹਨਾਂ ਤੇ ਕਾਰਵਾਈ ਕਰਾਂਗੇ ਜੀ, ਪੂਰੀ ਚੰਗੀ ਤਰ੍ਹਾਂ ਕਾਰਵਾਈ ਕਰਾਂਗੇ ਉਹਨਾਂ ਤੇ।
ਬੀਤੇ ਦਿਨ ਹੀ ਵੱਡਾ ਮਸਲਾ ਸਾਹਮਣੇ ਆਂਦਾ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਜਿਹੜੇ ਆ ਪਟਿਆਲਾ ਦੇ ਐਨ I S ਚੌਂਕ ਦੇ ਮਹਿੰਦਰਾ ਕਾਲਜ ਦੇ ਨੇੜੇ ਸਥਾਨ ਤੇ ਜਿਹੜੇ ਆ ਜੇਸੀਬੀ ਲੈ ਕੇ ਪਹੁੰਚਦੇ ਆ। ਇਸ ਸਥਾਨ ਤੇ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਸੀਗਾ, ਮਹਾਰਾਜ ਵੀ ਦੱਸਿਆ ਜਾ ਰਿਹਾ ਪ੍ਰਕਾਸ਼ ਸੀਗੇ, ਪਰ ਅਚਾਨਕ ਜਿਹੜਾ ਅਧਿਕਾਰੀਆਂ ਨੇ ਆ ਕੇ ਇੱਥੇ ਪੀਲਾ ਪੰਜਾ ਜਿਹੜਾ ਚਲਾ ਦਿੱਤਾ ਹੈ ਤੇ ਸਾਰਾ ਕੁਝ ਢਹਿ ਢੇਰੀ ਕਰ ਦਿੱਤਾ, ਜਿਸ ਤੋਂ ਬਾਅਦ ਨਿਹੰਗ ਫੌਜਾਂ ਜਿਹੜੀਆਂ ਉਹ ਰੋਹ ਵਿੱਚ ਆਉਂਦੀਆਂ ਨੇ, ਗੁੱਸੇ ਵਿੱਚ ਆਉਂਦੀਆਂ ਨੇ। ਤਾਂ ਅੱਜ ਹੀ ਇੱਥੇ ਜਿਹੜਾ ਚੱਕਾ ਜਾਮ ਕਰ ਦਿੱਤਾ ਗਿਆ ਸੀ, ਰੋਡ ਆ ਜਿਹੜਾ ਜਾਮ ਕੀਤਾ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਵੀ ਚੜਾ ਲਗਾਇਆ ਹੋਇਆ, ਚੜਾਇਆ ਹੋਇਆ ਇੱਥੇ। ਤਾਂ ਉਧਰ ਗੱਲ ਕਰੀਏ ਕਿ ਹੁਣ ਮੌਕੇ ਤੇ ਜਿਹੜੇ ਨਿਹੰਗ ਸਿੰਘਾਂ ਨੇ ਸਾਰਾ ਇਹ ਬੰਦ ਕੀਤਾ ਸੀ, ਤਾਂ ਪ੍ਰਸ਼ਾਸਨ ਨਾਲ ਕਹਿੰਦੇ ਆ ਕਿ ਗੱਲਬਾਤ ਹੋਈ ਆ ਕਿ ਅਸੀਂ ਤੁਸੀਂ ਜਿਵੇਂ ਕਹੋਗੇ ਉਸ ਤਰੀਕੇ ਨਾਲ ਸਭ ਕਰਾਂਗੇ। ਮੌਕੇ ਤੇ ਨਿਹੰਗ ਫੌਜਾਂ ਵੀ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਗੱਲਬਾਤ ਹੋਈ ਹੈ ਤੇ ਹੁਣ ਕੀ ਜਿਹੜੀ ਆ ਸਹਿਮਤੀ ਬਣੀ ਆ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਇਹ ਕੀ ਮਸਲਾ ਬਣਿਆ ਸੀਗਾ ਜੀ ਕਿ ਅੱਜ ਸਾਰਾ ਰੋਡ ਜਾਮ ਕਰ ਦਿੱਤਾ ਸੀ?
ਰੋਡ ਇਸ ਵਾਸਤੇ ਜਾਮ ਕੀਤਾ ਸੀਗਾ ਜੀ, ਆਪ ਜੀ ਨੂੰ ਪਤਾ ਹੀ ਹੋਊਗਾ, ਵੈਸੇ ਇਹ ਸਾਰੀ ਨਿਊਜ਼ਾਂ ਦੇ ਵਿੱਚ ਚੱਲ ਹੀ ਰਿਹਾ। ਬਾਰਾਂ ਤਰੀਕ ਦੀ ਗੱਲ ਹੈ ਜੀ, ਕਮੇਟੀ ਵੱਲੋਂ ਗੁਰੂ ਘਰ ਢਾਇਆ ਜਾ ਰਿਹਾ ਸੀਗਾ ਤੇ ਉਸ ਦੇ ਵਿਰੋਧ ਦੇ ਵਿੱਚ ਅੱਜ ਇਕੱਠ ਕਰਕੇ ਤੇ ਬਾਕੀ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਤੇ ਆਪਣਾ ਡੀਐਸਪੀ ਸਾਹਿਬ, ਕਾਰਪੋਰੇਸ਼ਨ ਕਾਰਪੋਰੇਸ਼ਨ ਦੇ ਜਿਹੜੀ ਗੱਲਾਂ ਬਾਤਾਂ ਸੀਗੀਆਂ ਜੋ ਹੋਈਆਂ ਸੀਗੀਆਂ, ਉਹਦੇ ਖਿਲਾਫ ਫਿਰ ਅੱਜ ਧਰਨਾ ਲੱਗਿਆ ਸੀਗਾ। ਸਾਰੇ ਪੰਥ ਨੂੰ ਸੱਦਾ ਦਿੱਤਾ ਗਿਆ ਸੀ ਤੇ ਸਾਰੀਆਂ ਜਥੇਬੰਦੀਆਂ, ਕਮੇਟੀਆਂ, ਸੰਪਰਦਾਵਾਂ, ਨਿਹੰਗ ਸਿੰਘ ਫੌਜਾਂ ਸਾਰੀਆਂ ਅੱਜ ਪਹੁੰਚੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਿਹੜੇ ਮੇਨ ਮਤਲਬ ਐਮਐਲਏ ਸਾਹਿਬ ਤੇ ਹੋਰ ਐਸ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਬਸ ਫਿਰ ਜੋ ਸੀਗਾ ਉਹਦੇ ਵਿੱਚ ਕੰਪਰੋਮਾਈਜ਼ ਹੋਇਆ ਜੀ। ਅੱਜ ਸਹਿਮਤੀ ਇਹ ਹੋਈ ਹੈ ਜੀ ਵੀ ਹਾਂ, ਜਿਵੇਂ ਗੁਰੂ ਗੁਰੂ ਘਰ ਸੀਗਾ ਜੀ ਉਵੇਂ ਹੀ ਬਹਾਲ ਰਹੂਗਾ ਤੇ ਇਹੀ ਸਹਿਮਤੀ ਹੋਈ ਹੈ।
ਕੀ ਸਹਿਮਤੀ ਬਣੀ?
ਬਾਕੀ ਜੋ ਸੰਗਤ ਦੇ ਬਚਨ ਸੀਗੇ ਉਹ ਉਹਨਾਂ ਨੂੰ ਦੱਸ ਦਿੱਤੇ ਗਏ ਸੀਗੇ।
ਉਹ ਅਧਿਕਾਰੀ ਤਾਂ ਕਹਿ ਰਹੇ ਸੀਗੇ ਕਿ ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ, ਜਿਹੜੇ ਆ ਨਿਸ਼ਾਨ ਸਾਹਿਬ ਲਗਾ ਕੇ ਜਿਹੜਾ ਜਿਹੜੇ ਆ ਸਥਾਨ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਆਪਾਂ ਨੈਟ ਤੇ ਚੈੱਕ ਕਰ ਸਕਦੇ ਹਾਂ ਜੀ, ਗੂਗਲ ਮੈਪ ਤੇ ਆਪ ਜੀ ਚੈੱਕ ਕਰ ਸਕਦੇ ਹੋ ਠੀਕ ਹੈ, ਗੂਗਲ ਮੈਪ ਤੇ ਆਪਾਂ ਭਰਾਂਗੇ ਨੀਅਰ ਮਹਿੰਦਰਾ ਕਾਲਜ ਗੁਰੂ ਘਰ ਤਾਂ ਆਪੇ ਹੀ ਆ ਜਾਊਗਾ ਜੀ, ਸਾਨੂੰ ਇੰਨਾ ਦੱਸਣ ਦੀ ਲੋੜ ਹੀ ਨਹੀਂ। ਵੈਸੇ ਚਾਲੀ ਸਾਲ ਪੁਰਾਣੀਆਂ ਇੱਟਾਂ ਨੂੰ ਤੁਸੀਂ ਦੇਖ ਸਕਦੇ ਹੋ, ਇੱਟਾਂ ਤੋਂ ਹੀ ਪਤਾ ਲੱਗਦਾ ਵੀ ਕਿੰਨਾ ਪੁਰਾਣਾ ਸੀਗਾ ਕਿੰਨਾ ਨਹੀਂ। ਰਹੀ ਗੱਲ ਵੀ ਉਰੋਂ ਗੁਰੂ ਮਹਾਰਾਜ ਸਾਹਿਬ ਦਾ,
ਇਹਦਾ ਜਵਾਬ ਸਾਡੇ ਕੋਲ ਹੈਗਾ ਜੀ, ਇਹਦਾ ਜਵਾਬ ਹੈਗਾ ਵੀ ਅਸੀਂ ਤਾਂ ਸਾਨੂੰ ਤਾਂ ਇਹ ਕਹਿ ਰਹੇ ਨੇ ਵੀ ਇਹ ਨਿਸ਼ਾਨ ਲਾ ਕੇ ਜਗ੍ਹਾ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਪੰਜਾਬੀ ਹਾਂ, ਅਸੀਂ ਕੋਈ ਬਾਹਰ ਤੋਂ ਜਾਂ ਯੂਪੀ ਤੋਂ ਆ ਕੇ ਨਹੀਂ ਉਰੇ ਰਹਿ ਰਹੇ ਹੈਗੇ, ਤੇ ਜੇ ਅਸੀਂ ਰੋਕ ਵੀ ਰਹੇ ਹਾਂ ਤਾਂ ਠੀਕ ਆ, ਗੁਰੂ ਘਰ ਵਾਸਤੇ ਕਿਸੇ ਨੂੰ ਰੋਕੀ ਵੀ ਆ ਤਾਂ ਉਹਦਾ ਵੀ ਕੋਈ ਇਸ਼ੂ ਨਹੀਂ। ਉਰੇ ਪਟਿਆਲੇ ਦੇ ਵਿੱਚ ਘੱਟੋ ਘੱਟ ਦੋ ਹਜ਼ਾਰ ਬਈਆ ਰਹਿ ਰਿਹਾ, ਕਬਜ਼ੇ ਵਾਲੀਆਂ ਜਗ੍ਹਾ ਤੇ ਰਹਿ ਰਿਹਾ ਔਰ ਸਾਰੇ ਉਹ ਨਜਾਇਜ਼ ਬਣੇ ਹੋਏ ਨੇ। ਜੇ ਇਹ ਕਬਜ਼ੇ ਦੀ ਗੱਲ ਕਰਦੇ ਨੇ, ਪਹਿਲਾਂ ਬਿਹਾਰ ਤੋਂ ਵਾਰ ਯੂਪੀ ਤੋਂ ਕਬਜ਼ਾ ਛਡਾਉਣ, ਅਸੀਂ ਉਹ ਵਿਚਾਰ ਦੇ ਵਿੱਚ ਪੈਣਾ ਨਹੀਂ ਚਾਹੁੰਦੇ। ਬਸ ਇਹ ਗੁਰੂ ਘਰ ਨਵਾਂ ਤਿਆਰ ਹੋ ਰਿਹਾ, ਦਰਬਾਰ ਬਣ ਰਿਹਾ ਸੋਹਣਾ, ਤੇ ਮਾ ਬਾਬਾ ਫਤਿਹ ਸਿੰਘ ਦੇ ਨਾਂ ਤੇ ਇਹ ਸਥਾਨ ਤਿਆਰ ਹੋ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਾ ਸਥਾਨ ਇਹ।
ਜਿਹੜੇ ਅਧਿਕਾਰੀ ਮੌਕੇ ਤੇ ਪਹੁੰਚੇ ਸੀ ਉਹਨਾਂ ਤੇ ਕੀ ਐਕਸ਼ਨ ਹੋਇਆ, ਕੀ ਉਹਨਾਂ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ?
ਉਹ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਜੀ,
ਉਹਨਾਂ ਤੇ ਕਾਰਵਾਈ ਕਰਾਂਗੇ ਜੀ, ਪੂਰੀ ਚੰਗੀ ਤਰ੍ਹਾਂ ਕਾਰਵਾਈ ਕਰਾਂਗੇ ਉਹਨਾਂ ਤੇ। ਹਾਂ, ਜੋ ਬਣਦੀ ਆ ਕਾਰਵਾਈ ਪੂਰੀ ਤਸੱਲੀ ਬਖਸ਼ ਕਰਾਂਗੇ।
ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦਿੱਤੇ ਗਏ ਨੇ ਜੀ ਤੇ ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ ਜੀ ਜੋ ਸੰਗਤ ਵੱਲੋਂ ਸੀ।
ਹਾਂਜੀ, ਜਿੰਨੇ ਉਹ ਮੁਲਾਜ਼ਮ ਤੇ ਮੇਨ ਜਾਂ ਕੋਈ ਵੀ ਜਿੰਨੇ ਉਹਨਾਂ ਦੇ ਨਾਲ ਵਰਕਰ ਉਸ ਟਾਈਮ ਇਹ ਕਾਰਵਾਈ ਤੇ ਆਏ ਨੇ, ਉਹਨਾਂ ਤੇ ਸਾਰਿਆਂ ਤੇ ਜੋ ਕਾਰਵਾਈ ਬਣਦੀ ਆ ਉਹ ਅਸੀਂ ਨੇ ਲੈਟਰ ਦੇ ਦਿੱਤਾ ਐਸ ਐਸ ਪੀ ਸਾਹਿਬ ਨੂੰ, ਉਹਦੀ ਕਾਪੀ ਤੁਹਾਨੂੰ ਦੇ ਦਾਂਗੇ ਤੇ ਉਹ ਕਾਰਵਾਈ ਕਰਾਂਗੇ ਜੀ। ਹਾਂਜੀ।
ਤਾਂ ਹੁਣ ਕਿੰਨੇ ਕੁ ਦਿਨਾਂ 'ਚ ਜਿਹੜੇ ਆ ਹੁਣ ਤਿਆਰੀ ਆ ਹੋ ਰਹੀ ਆ ਤੇ ਨਵਾਂ ਗੁਰਦੁਆਰਾ ਬਣਾਉਣ ਦੇ ਕਿੰਨੇ ਕੁ ਦਿਨ?
ਜਲਦ ਤੋਂ ਜਲਦ ਜੀ, ਜਲਦ ਤੋਂ ਜਲਦ ਤਿਆਰ ਹੋ ਜਾਊਗਾ। ਬਾਕੀ ਦੇਖੋ ਜੋ ਦਿਨ ਲੱਗਣੇ ਨੇ ਉਹ ਤਾਂ ਲੱਗਣੇ ਹੀ ਲੱਗਣੇ ਨੇ ਜੀ। ਬਾਕੀ ਇਹ ਆ ਵੀ ਜਲਦ ਤੋਂ ਜਲਦ ਕਿਰਪਾ ਕਰਨ ਮਹਾਰਾਜ, ਜਲਦੀ ਤੋਂ ਜਲਦੀ ਬਣ ਜਾਊਗਾ। ਆਪ ਸਭ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ। ਬਸ ਤੁਹਾਡੇ ਚੈਨਲ ਰਾਹੀਂ ਇਹ ਆ ਵੀ ਜਿਹੜੇ ਸੰਗਤਾਂ ਨੇ ਅੱਜ ਸਾਥ ਦਿੱਤਾ, ਠੀਕ ਆ, ਪੂਰਾ ਪੰਥ ਆ ਕੇ ਖੜ੍ਹਿਆ, ਜਿਹਦੇ ਨਾਲ ਆ ਗੁਰੂ ਘਰ ਵਾਪਸ ਬਹਾਲ ਹੋਇਆ, ਤੇ ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਐਸ ਐਸ ਪੀ ਸਾਹਿਬ ਦਾ, ਐਮ ਐਲ ਏ ਸਾਹਿਬ ਦਾ, ਬਾਕੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਨੂੰ ਸਮਝਿਆ ਤੇ ਵਾਪਸ ਗੁਰੂ ਘਰ ਦੀ ਸਾਨੂੰ ਆਗਿਆ ਦਿੱਤੀ ਵੀ ਹਾਂ ਭਾਈ ਬਾਈ ਚੱਲਣ ਦਿਓ। ਤੇ ਨੀਂਹ ਪੱਥਰ ਉਹਦਾ ਅੱਗੇ ਸੀਗੇ ਤੇ ਹੁਣ ਬਣਨਾ ਸਟਾਰਟ ਹੋ ਗਿਆ, ਜਲਦ ਤੋਂ ਜਲਦ ਪੂਰਾ ਕਰ ਦਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਮਸਲਾ ਜਿਹੜਾ ਬਣਿਆ ਸੀਗਾ ਬਾਰਾਂ ਤਰੀਕ ਨੂੰ, ਜਿਹੜੇ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀ ਆਉਂਦੇ ਆ ਤੇ ਇੱਥੇ ਪੀਲਾ ਪੰਜਾ ਚਲਾ ਦਿੰਦੇ ਆ, ਜਿਸ ਦੇ ਚੱਲਦਿਆਂ ਅੱਜ ਵੱਡਾ ਰੋਹ ਵਿੱਚ ਜਿਹੜੇ ਦੇਖੇ ਗਏ ਨਿਹੰਗ ਸਿੰਘ ਤੇ ਰੋਹ ਕਾਰਨ ਵੱਡੇ ਸੜਕ ਜਾਮ ਕਰਕੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਤਾਂ ਉਸ ਤੋਂ ਬਾਅਦ ਮੌਕੇ ਤੇ ਐਮਐਲਏ ਪਹੁੰਚੇ ਅਤੇ ਪ੍ਰਸ਼ਾਸਨਿਕ ਅਧਿਕਾਰੀ ਐਸਐਸਪੀ ਸਾਹਿਬ ਪਟਿਆਲਾ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਤਾਂ ਦੱਸਿਆ ਜਾ ਰਿਹਾ ਕਿ ਸਹਿਮਤੀ ਬਣ ਚੁੱਕੀ ਹੈ ਕਿ ਉਕਤ ਅਧਿਕਾਰੀਆਂ ਤੇ ਕਾਰਵਾਈ ਵੀ ਕੀਤੀ ਜਾਵੇ ਜਿਹੜੇ ਮੌਕੇ ਤੇ ਉਸ ਸਮੇਂ ਪਹੁੰਚੇ ਸੀ, ਅਤੇ ਹੁਣ ਗੁਰੂ ਘਰ ਵੀ ਜਿਹੜਾ ਬਣਨ ਜਾ ਰਿਹਾ। ਤਾਂ ਕਿਤੇ ਨਾ ਕਿਤੇ ਮੋਰਚਾਬੰਦੀ ਕਰਕੇ ਅੱਜ ਵੱਡੀ ਜਿਹੜੀ ਆ ਫਤਿਹ ਵੱਲ ਵਧੇ ਆ ਨਿਹੰਗ ਸਿੰਘ, ਜਿੱਥੇ ਕਿ ਗੁਰਦੁਆਰਾ ਸਾਹਿਬ ਨੂੰ ਢਾਹਣ ਦੀ ਕੋਸ਼ਿਸ਼ ਹੋਈ ਸੀ ਤਾਂ ਉਹ ਗੁਰੂ ਘਰ ਹੁਣ ਮੁੜ ਤੋਂ ਬਹਾਲ ਹੋਏਗਾ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਉਠੋਈ, ਐਨਆਰਆਈ ਟੀਵੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਆਪਾਂ ਉਰੋਂ ਬੈਠੇ
ਇਹ ਵਾਕਾ ਬਾਈ ਬਾਰਾਂ ਤਰੀਕ ਦਾ ਹੈ, ਬਾਰਾਂ ਅੱਠ ਦਾ ਜੀ। ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ, ਇਹਨਾਂ ਨੇ ਦੋ ਦੋ ਇੰਸਪੈਕਟਰ, ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ, ਅਸੀਂ ਉਹਨਾਂ ਨੂੰ ਅਧਿਕਾਰੀ ਨਹੀਂ ਕਹਾਂਗੇ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ ਉਹ ਗੁੰਡੇ ਸੀਗੇ।
ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ। ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਢਾਣਾ ਵੀ ਹੈਗਾ, ਉਹਦੇ ਵਾਸਤੇ sgpc ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਗੁਰੂ ਸ਼ਹਿਰ ਦੀਆਂ ਸੰਸਥਾਵਾਂ ਨੇ। ਇਹਨਾਂ ਨੇ ਕਿਸੇ ਵੀ ਮੋਤੋਂ ਬੰਦੇ ਨੂੰ ਬੁਲਾਇਆ ਨਹੀਂ ਗਿਆ। ਚੁੱਪ ਚਪੀਤੇ ਆਏ, ਇਹਨਾਂ ਨੇ ਆ ਕੇ ਹਥੌੜੇ ਮਾਰ ਕੇ ਪਹਿਲਾਂ ਕੰਧਾਂ ਢਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ, ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ।
ਕੌਣ ਸੀਗੇ ਬਜ਼ੁਰਗ ਉਰੇ ਸੇਵਾ ਕਰਦੇ?
ਹਾਂਜੀ, ਸੇਵਾ ਇੱਥੇ ਵਿਚਾਰੇ ਉਹਨਾਂ ਦੀ ਡਿਊਟੀ ਸੀਗੀ, ਕਿੰਨੇ ਸਾਲ ਤੋਂ ਇੱਥੇ ਹੀ ਬੈਠੇ ਨੇ ਉਹ। ਉਹਨਾਂ ਨੂੰ ਥੱਪੜ ਮਾਰ ਕੇ ਇਹਨਾਂ ਨੇ ਬਾਹਰ ਕੱਢਿਆ, ਜਿਹੜੇ ਇਹਨਾਂ ਦੇ ਮੁਲਾਜ਼ਮ ਨਾਲ ਆਏ ਸੀਗੇ ਅੱਗੇ। ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨੂੰ ਕੱਢ ਕੇ ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ, ਬਾਕੀ ਪੋਥੀਆਂ ਵਗੈਰਾ ਜਿੰਨੇ ਪੱਖੇ ਸੀ, ਜਿੰਨੇ ਰੁਮਾਲਾ ਸਾਹਿਬ ਸੀ, ਸਾਰੇ ਉੱਥੇ ਹੀ ਪਏ ਸੀ। ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੇਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ।
ਪਰ ਉਹ ਕਹਿੰਦੇ ਅੰਦਰ ਕੁਝ ਹੈਗਾ ਹੀ ਨਹੀਂ ਸੀਗਾ, ਕਾਰਪੋਰੇਸ਼ਨ ਦੇ ਅਧਿਕਾਰੀ ਕਹਿੰਦੇ ਜੀ।
ਸਾਨੂੰ ਹੁਣ ਅੱਜ ਵੀ ਇਹ ਸਮਾਨ ਇੱਥੇ ਪਿਆ ਸਾਡੇ ਕੋਲ, ਜਿਹੜੀਆਂ ਪੋਥੀਆਂ ਅਸੀਂ ਵਿੱਚੋਂ ਕੱਢੀਆਂ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ, ਅਸੀਂ ਇੱਥੋਂ ਚੱਕ- ਚੱਕੀਆਂ ਜਿਹੜੀਆਂ ਇੱਥੇ।
ਉੱਥੇ ਸਭ ਅਸੀਂ ਲੈ ਕੇ ਗਏ ਜੀ।
ਤੇ ਹਾਲੇ ਵੀ
ਹੁਣ ਕੀ ਰਣਨੀਤੀ ਹੈ ਕਿ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ ਤੁਹਾਡੀ?
ਅਸੀਂ ਉਸ ਟਾਈਮ ਹੀ ਉਦੋਂ- ਜਦੋਂ ਵੀ ਸਾਡਾ ਰੋ- ਗੱਲ ਹੋਈ ਆ, ਇਹ ਇੱਥੇ ਢਾਹ ਚੁੱਕੇ ਸੀਗੇ ਜਦੋਂ ਅਸੀਂ ਪਹੁੰਚੇ ਆ ਤੇ ਗ- ਨਿਸ਼ਾਨ ਸਾਹਿਬ ਗੇਰਨ ਲੱਗੇ ਸੀ ਉਦੋਂ। ਜਦੋਂ ਅਸੀਂ ਆ ਕੇ ਵਿਰੋਧ ਕੀਤਾ ਤੇ ਆ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਮੇਅਰ ਸਾਹਿਬ ਨੂੰ ਫਿਰ ਮਿਲੇ, ਜਿਹਦੇ ਨਾਲ ਸਾਡੇ ਦੋ ਐਮਸੀ ਵੀ ਇੱਥੇ ਸ਼ਹਿਰ ਦੇ ਹੀ, ਜਿਨ੍ਹਾਂ ਦਾ ਏਰੀਆ ਪੈਂਦਾ, ਉਹ ਵੀ ਨਾਲ ਗਏ ਉੱਥੇ।
ਮੇਅਰ ਸਾਹਿਬ ਕੀ ਕਹਿੰਦੇ ਜੀ?
ਮੇਅਰ ਸਾਹਿਬ ਨੇ ਉਹ ਹੱਥ ਜੋੜ ਕੇ ਪਹਿਲਾਂ ਮਾਫੀ ਮੰਗੀ, ਕਹਿੰਦਾ ਸਾਨੂੰ ਪਤਾ ਨਹੀਂ ਸੀ ਵੀ ਇਹ ਗੁਰਦੁਆਰਾ ਸਾਹਿਬ ਢਾਣ ਜਾ ਰਹੇ ਸਾਡੇ ਅਧਿਕਾਰੀ। ਉਹਨਾਂ ਨੇ ਸਾਰਿਆਂ ਕੋਲੋਂ ਮਾਫੀ ਮੰਗੀ ਤੇ ਕਹਿੰਦਾ ਦੋ ਦਿਨ ਬਾਅਦ ਤੁਸੀਂ ਉਸਾਰੀ ਕਰ ਲਓ, ਇੱਥੇ ਨਵਾਂ ਬਣਾਓ। ਇਹ ਉਹਨਾਂ ਨੇ ਮੇਅਰ ਸਾਹਿਬ ਨੇ ਕਿਹਾ। ਅਗਲੇ ਦਿਨ ਫੇਰ ਇਹ ਸਾਨੂੰ ਉਦੋਂ ਟਾਈਮ ਦਿੱਤਾ, ਅਗਲੇ ਦਿਨ ਫੇਰ ਤਿੰਨ ਸਾਢੇ ਤਿੰਨ ਵਜੇ ਇਹ ਜੇਸੀਬੀ ਮਸ਼ੀਨਾਂ ਲੈ ਕੇ ਫੇਰ ਇੱਥੇ ਪਹੁੰਚ ਗਏ। ਤਾਂ ਜਿਹੜੀ ਉਹ ਰਹਿੰਦੀ ਜਗ੍ਹਾ ਸੀ ਉਹਨੂੰ ਢਾਣ ਲੱਗੇ ਸੀ ਇੱਥੇ, ਤਾਂ ਚਲੋ ਸੰਗਤ ਇਕੱਠੀ ਹੋ ਗਈ ਤੇ ਬਾਕੀ ਸਾਰੇ ਸੰਗਤ ਇਕੱਠੀ ਹੋਈ, ਰੋਲਾ ਪਿਆ ਵੀ ਤੁਸੀਂ ਜੇ ਸਾਫ਼ ਕਰਨਾ ਸਾਰਾ ਏਰੀਆ ਕਰ ਦਿਓ, ਇਨਲੀਗਲ ਇਨਲੀਗਲ ਇੰਨਾ ਕੁਝ ਬਣਿਆ ਪਿਆ ਇੱਥੇ।
ਇੱਕ ਗੱਲ ਇੱਕ ਗੱਲ ਹੋਰ ਹੈਗੀ ਆ, ਦੁਕਾਨਾਂ ਵੀ ਢਾਈ ਗਈਆਂ ਸਾਰੀਆਂ, ਮਤਲਬ ਕਿੰਨੇ ਸਾਲਾਂ ਤੋਂ ਸੀਗੇ ਜੀ ਉਹ ਗੁਰੂ ਘਰ ਆ ਜਿਹੜਾ ਦੁਕਾਨਾਂ ਨੇ?
ਬਾਬਾ ਜੀ, ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਹਾ ਵੀ ਜਿੱਥੇ ਮੇਰੀ ਸੰਤਾਲੀ ਸਾਲ ਦੀ ਉਮਰ ਹੈ, ਮੈਂ ਨਿੱਕੇ ਹੁੰਦੇ ਤੋਂ ਦੇਖ ਰਿਹਾ, ਚਾਲੀ ਪੰਤਾਲੀ ਸਾਲ ਹੋ ਗਏ ਗੁਰੂ ਘਰ ਨੂੰ ਬਣੇ ਨੂੰ। ਪੰਜ ਸਾਲ ਪਹਿਲਾਂ ਇੱਥੋਂ ਮਹਾਰਾਜ ਦਾ ਸਰੂਪ ਜਿਹੜੀ ਸੇਵਾ ਘੱਟ ਸੀ ਇੱਥੇ, ਤਾਂ ਆਪਾਂ ਲੈ ਗਏ ਸੀ ਇੱਥੋਂ। ਤੇ ਹੁਣ ਜਿਹੜੇ ਉੱਥੇ ਮਹਾਰਾਜ ਦੇ ਨਿਸ਼ਾਨ ਲੱਗੇ ਹੋਏ ਸੀ, ਮਾਈਕ ਦੇ ਉੱਤੇ ਪਾਠ ਚੱਲਦਾ ਹੁੰਦਾ ਸੀ, ਬਾਬਾ ਜੀ ਇੱਥੇ ਰਹਿੰਦੇ ਸੀਗੇ, ਸਵੇਰੇ ਸ਼ਾਮ ਮਾਈਕ ਦੇ ਉੱਤੇ ਪਾਠ ਚੱਲਦਾ ਸੀ ਤੇ ਪੋਥੀਆਂ ਸੀ ਅੰਦਰ, ਨਿਸ਼ਾਨ ਸਾਹਿਬ ਲੱਗੇ, ਸ਼ਸਤਰ ਅੰਦਰ ਸੀਗੇ। ਇਹਨਾਂ ਨੇ ਸਾਰਾ ਕੁਝ ਅੱਜ ਹਾਲੇ ਥੱਲੇ ਢੇਰੀ ਲੱਗੀ ਹੈ, ਹਾਲੇ ਆਪਾਂ ਪੱਟੀ ਨਹੀਂ। ਪ੍ਰਸ਼ਾਸਨ ਦੇ ਅਧਿਕਾਰੀ ਆਣਗੇ ਫਿਰ ਆਪਾਂ ਚੱਕਾਂਗੇ ਇੱਥੋਂ ਦੀ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਵਿੱਚ ਕੀ ਪਿਆ। ਅਬ ਇੱਥੇ ਢਾਣ ਵਾਸਤੇ ਆਏ ਸੀ ਨਾਲ ਇਹਨਾਂ ਦੇ ਇੰਸਪੈਕਟਰਾਂ ਦੇ, ਉਹ ਕਹਿੰਦਾ ਮੈਂ ਪੰਜਾਹ ਨਿਸ਼ਾਨ ਸਾਹਿਬ ਪਹਿਲਾਂ ਪੱਟ ਚੁੱਕਿਆ।
ਕੌਣ ਕਹਿੰਦਾ ਜੀ?
ਜਿਹੜਾ ਇਹਨਾਂ ਦਾ ਅਧਿਕਾਰੀ ਹਰਬੰਸ ਸਿੰਘ ਜਿਹੜਾ ਪਟਵਾਰੀ ਆ, ਉਹ ਕਹਿੰਦਾ ਪੰਜਾਹ ਨਿਸ਼ਾਨ ਸਾਹਿਬ ਪਹਿਲਾਂ ਮੈਂ ਪੱਟ ਚੁੱਕਿਆ, ਇੱਕ ਹੋਰ ਪੱਟਾਂਗਾ, ਤੁਸੀਂ ਜੋ ਕਰਨਾ ਕਰ ਲਓ। ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਤੁਹਾਡੇ ਤੇ ਅਸੀਂ ਪਰਚੇ ਪਾਵਾਂਗੇ।
ਸਾਹਿਬ, ਅੱਜ ਕੀ ਭਰੋਸਾ ਦੇ ਕਿਹੜੇ ਗੁਰੂ ਘਰ ਦੀ ਦੀਵਾਰ ਢਾਈ ਗਈ ਸੀ? ਸਿੱਖ ਸੰਗਤ 'ਚ ਕਾਫੀ ਰੋਸ ਸੀ।
ਸਰ, ਇੱਕ ਡੀਐਮ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ, ਇੱਕ ਜਿਹੜੇ ਨੇ ਕਾਰਪੋਰੇਸ਼ਨ ਦੇ ਨੇ ਕਮਿਸ਼ਨਰ, ਉਹਨਾਂ ਨੂੰ, ਇੱਕ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਹੈ ਕਿ ਇਹਨਾਂ ਦਾ ਮੰਨਣਾ ਵੀ ਜਿਹੜਾ ਇਹ ਹੈ ਇਲੀਗਲ ਤਰੀਕੇ ਨਾਲ, ਔਰ ਖਾਸ ਕਰ ਇੱਕ ਜਿਹੜਾ ਪਟਵਾਰੀ ਹੈ ਉਹਦਾ ਇਹ ਬਾਰ-ਬਾਰ ਕਹਿੰਦੇ ਨੇ ਕਿ ਉਹਨੇ ਬਦਤਮੀਜ਼ੀ ਕੀਤੀ ਹੈ ਤੇ ਰੂਡ ਬੋਲਿਆ।
ਔਰ ਨਾਲ ਹੀ ਕਹਿੰਦੇ ਵੀ ਇਹਦੇ ਨਾਲ ਕਾਫੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸਰ, ਇੱਥੇ ਅੱਜ ਇਹੀ ਗੱਲ ਹੋਈ ਹੈ ਕਿ ਮਤਲਬ ਜਿਹੜੇ ਬੰਦੇ ਪਹਿਲਾਂ ਰੋਲ ਰੂਲ ਰੂਲ ਚੈੱਕ ਕਰਾਂਗੇ, ਪ੍ਰੋਪਰ ਟੂ ਐਸਓਪੀ ਪ੍ਰੋਪਰ ਕਾਰਵਾਈ ਹੋਈ ਕਿ ਨਹੀਂ ਹੋਈ, ਐਂਡ ਇਹਦੀ ਕੀ ਲੋੜ ਸੀਗੀ, ਐਂਡ ਜਿਹੜੇ ਕਿਸੇ ਨੇ ਬਦਤਮੀਜ਼ੀ ਕੀਤੀ ਉਹਦੇ ਬਣਦਾ ਐਕਸ਼ਨ ਲਿਆ ਜਾਊਗਾ। ਅੱਗੇ ਸਰ ਇਹਨਾਂ ਨੇ ਆਪਦੀ ਕਮੇਟੀ ਬਣਾ ਲਈ ਹੈ, ਉਸ ਕਮੇਟੀ ਮੁਤਾਬਕ ਇਹ ਆਪਦਾ ਉਸ ਗੁਰਮਤਿ ਦੇ ਮੁਤਾਬਕ ਫੈਸਲਾ ਕਰਕੇ ਤਾਂ ਜੋ ਸੁਚੱਜੇ ਢੰਗ ਨਾਲ ਚੱਲ ਸਕੇ। ਇਹਦੋਂ ਪਹਿਲਾਂ ਇੱਥੇ ਨਿਸ਼ਾਨ ਸਾਹਿਬ ਔਰ ਬਾਕੀ ਸੀ, ਬਟ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀ ਇੱਥੇ। ਤਾਂ ਉਹ ਹੁਣ ਕਮੇਟੀ ਡਿਸਾਈਡ ਕਰੇਗੀ ਗੁਰਮਤੇ ਦੇ ਨਾਲ ਕਿ ਇਹਦੇ ਵਿੱਚ ਅੱਗੇ ਕੀ ਕਰਨਾ, ਔਰ ਇਹਦੇ ਵਿੱਚੋਂ ਸਾਰੀਆਂ ਜਿਹੜੀਆਂ ਨੇ ਲਾਅ ਨੂੰ ਸਾਰਾ ਫੋਲੋ ਕੀਤਾ ਜਾਊਗਾ।